ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠ ਕਰਕੇ ਦੁਨੀਆ ਦੇ ਕੋਨੇ-ਕੋਨੇ ਤੋਂ ਸੋਸ਼ਲ ਮੀਡੀਆ, ਇਲੈਕਟ੍ਰੋਨਿਕਸ ਮੀਡੀਆ ਦੇ ਰਾਹੀਂ ਗੁਰੂ ਪਾਤਸ਼ਾਹ ਜੀ ਦੇ ਦੀਦਾਰ ਦਰਸ਼ਨ ਕਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੀ ਹਾਂ ਅੱਜ ਜੋ ਕਿ ਅੰਮ੍ਰਿਤ ਵੇਲੇ ਤੋਂ ਦਸ਼ਮੇਸ਼ ਪਿਤਾ ਕਲਗੀਧਰ ਅੰਮ੍ਰਿਤ ਕੇ ਦਾਤੇ ਸਰਬੰਸਦਾਨੀ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿਨਾਂ ਦੀ ਚਰਨ ਛੋਹ ਪ੍ਰਾਪਤ ਇਸ ਪਾਵਨ ਧਰਤੀ ਪਾਵਨ ਅਸਥਾਨ ਤੋਂ ਗੁਰਦੁਆਰਾ ਨਾਢਾ ਸਾਹਿਬ ਤੋਂ ਅੰਮ੍ਰਿਤ ਵੇਲੇ ਤੋਂ ਆਪ ਜੀ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਪਾਠ, ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੋ। ਰੋਜ਼ਾਨਾ ਦੀ ਤਰ੍ਹਾਂ ਜਿਸ ਤਰ੍ਹਾਂ ਲੜੀਵਾਰ ਸ਼ਬਦ ਵਿਚਾਰ ਆਪ ਜੀ ਸਰਵਣ ਕਰਦੇ ਹੋ, ਅੱਜ ਵੀ ਆਪ ਜੀ ਨੇ ਬਿਹਾਗੜੇ ਰਾਗ ਦੇ ਵਿੱਚ ਜੋ ਗੁਰੂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਬਦ ਛੰਤ ਰੂਪ ਦੇ ਵਿੱਚ ਸਰਵਣ ਕੀਤੇ ਹਨ। ਆਓ ਸ਼ਬਦ ਦੀ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰੀ ਗੁਰੂ ਬਖਸ਼ੀ ਆਸੀਸ, ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਫਤਿਹ ਨਾਲ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਸਤਿਕਾਰ ਨਾਲ ਸਾਹਿਬ ਨੂੰ ਝੁਕਾਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਸ਼ਬਦ ਆਪਾਂ ਵਿਚਾਰ ਵਾਸਤੇ ਅੱਜ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸੰਤਾਲੀ ਦੇ ਉੱਤੇ ਸੁਭਾਇਮਾਨ ਹੈ। ਛੰਤ ਸਰਲੇਖ ਹੈ ਗੁਰੂ ਗ੍ਰੰਥ ਸਾਹਿਬ ਦੀ। ਜਿਸ ਵਕਤ ਅਸੀਂ ਬਾਣੀ ਪੜ੍ਹਦੇ ਹਾਂ ਤੇ ਗੁਰੂ ਪਾਤਸ਼ਾਹ ਜੀ ਨੇ ਵੱਖ-ਵੱਖ ਉਸ ਵੇਲੇ ਦੇ ਜੋ ਢੰਗ ਤਰੀਕੇ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਜਿਹੜੇ ਹਨ ਉਹ ਉਚਾਰਨ ਕੀਤੇ ਹਨ। ਜਿਵੇਂ ਕਿ ਆਮ ਸਮਾਜ ਦੇ ਅੰਦਰ ਉਸ ਵੇਲੇ ਇਹ ਛੰਤ ਪੜ੍ਹੇ ਜਾਂਦੇ ਸਨ, ਘੋੜੀਆਂ ਪੜ੍ਹੀਆਂ ਜਾਂਦੀਆਂ ਸਨ, ਸੁਹਾਗ ਗਾਏ ਜਾਂਦੇ ਸਨ, ਸੋਹਲੇ ਪੜ੍ਹੇ ਜਾਂਦੇ ਸਨ। ਤੇ ਗੁਰੂ ਪਾਤਸ਼ਾਹ ਜੀ ਨੇ ਸਮਾਜ ਨੂੰ ਉਸ ਕੱਚੀ ਵਿਚਾਰ ਦੇ ਨਾਲੋਂ ਤੋੜ ਕੇ ਸੱਚੀ ਵਿਚਾਰ ਦੇ ਨਾਲ ਜੋੜਨ ਵਾਸਤੇ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਸੋਹਿਲਾ ਵੀ ਉਚਾਰਨ ਕੀਤਾ, ਘੋੜੀਆਂ ਵੀ ਉਚਾਰਨ ਕੀਤੀਆਂ, ਬਾਰਾਂ ਮਾਹਾਂ ਵੀ ਉਚਾਰਨ ਕੀਤੇ, ਗਾਥਾ, ਫੁੰਨਹੇ, ਚੌ ਬੋਲੇ, ਇਹ ਉਹ ਸਿਰਲੇਖ ਹਨ ਜਿਹੜੇ ਉਸ ਵੇਲੇ ਦੇ ਢੰਗ ਤਰੀਕਿਆਂ ਦੇ ਨਾਲ ਲੋਕ ਆਮ ਆਪਣੀਆਂ ਮਨ ਘੜਤ ਰਚਨਾਵਾਂ, ਮਨ ਘੜਤ ਜੋ ਕਾਵਿ ਸੀ ਉਹਦੇ ਨਾਲ ਸਾਹਿਤ ਨਾਲ ਜੁੜੇ ਹੋਏ ਸਨ। ਪਰ ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਨੂੰ ਉਸ ਤਰੀਕੇ ਦੇ ਨਾਲ ਉਚਾਰਨ ਕਰਕੇ ਇੱਕ ਤਾਂ ਆਮ ਲੋਕਾਂ ਦੀ ਸਮਝ ਵਿੱਚ ਆਉਣ ਵਾਲਾ ਉਹ ਢੰਗ ਤਰੀਕਾ ਅਪਣਾਇਆ, ਤਾਂ ਕਿ ਹਰ ਇਨਸਾਨ, ਹਰ ਮਨੁੱਖ ਦੇ ਅੰਦਰ ਇਸ ਬਾਣੀ ਨੂੰ ਪੜ੍ਹਨ ਦਾ ਉਤਸ਼ਾਹ, ਚਾਅ ਪੈਦਾ ਹੋਵੇ ਔਰ ਇਸ ਬਾਣੀ ਤੋਂ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਤੇ ਗੁਰੂ ਸਾਹਿਬ ਜੀ ਨੇ ਉਸ ਉਹਨਾਂ ਦੇ ਉਸ ਤਰੀਕੇ ਨੂੰ ਵਰਤਦਿਆਂ ਹੋਇਆਂ ਇਹਦੇ ਇੱਥੇ ਵੀ ਗੁਰੂ ਸਾਹਿਬ ਜੀ ਨੇ ਉਹੀ ਜੋ ਛੰਤ, ਕਿਉਂਕਿ ਜੋ ਅਸੀਂ ਲਗਾਤਾਰ ਵਿਚਾਰਦੇ ਆ ਰਹੇ ਹਾਂ, ਪਿੱਛੇ ਪਿਛਲੇ ਜਿਹੜਾ ਸ਼ਬਦ ਸੀ ਉਹਦੇ ਵਿੱਚ ਪੰਜ ਬੰਦ ਸਨ, ਇਸ ਸ਼ਬਦ ਦੇ ਵਿੱਚ ਚਾਰ ਬੰਦ ਹਨ। ਇਹ ਇੱਕ ਲੈ ਹੈ, ਇਹ ਇੱਕ ਤਾਲ ਹੈ। ਤੁਸੀਂ ਹੁਣੇ ਕੀਰਤਨ ਸਰਵਣ ਕੀਤਾ ਹੈ ਭਾਈ ਸਾਹਿਬ ਹੋਰਾਂ ਪਾਸੋਂ, ਆਸਾ ਕੀ ਵਾਰ ਦਾ ਕੀਰਤਨ। ਉਹਦੇ ਉੱਪਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਅਸੀਂ ਪਹਿਲਾ ਪ੍ਰਕਾਸ਼ ਪੁਰਬ ਮਨਾ ਕੇ ਹਟੇ ਹਾਂ, ਉਸ ਵਕਤ ਗੁਰੂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜੋ ਬਾਈ ਵਾਰਾਂ ਹਨ, ਉਹਨਾਂ ਬਾਈ ਵਾਰਾਂ ਦੇ ਵਿੱਚੋਂ ਨੌ ਵਾਰਾਂ ਦੇ ਉੱਤੇ ਧੁਨੀਆਂ ਸਿਰਲੇਖ ਦਿੱਤਾ ਹੋਇਆ ਹੈ। ਆਸਾ ਦੀ ਵਾਰ ਦੇ ਵਿੱਚ ਹੈ ਟੁੰਡੇ ਅਸਰਾਜੇ ਕੀ ਧੁਨ ਗਾਵਣੀ। ਇਹ ਕਿਸੇ ਵੇਲੇ ਉਸ ਰਾਜੇ ਦੀ ਵਡਿਆਈ ਵਾਸਤੇ, ਉਹਦੀ ਸ਼ੋਭਾ ਵਾਸਤੇ, ਉਹਦਾ ਗੁਣਗਾਇਨ ਕਰਨ ਵਾਸਤੇ ਜੋ ਢਾਡੀਆਂ ਵੱਲੋਂ ਜਾਂ ਉਸ ਵੇਲੇ ਦੇ ਬੁਲਾਰਿਆਂ ਵੱਲੋਂ ਗਾਈ ਜਾਂਦੀ ਸੀ, ਗੁਰੂ ਪਾਤਸ਼ਾਹ ਜੀ ਨੇ ਉਹ ਧੁਨ ਜੋ ਹੈ ਉਹ ਆਸਾ ਕੀ ਵਾਰ ਦੇ ਉੱਤੇ ਲਿਖ ਕੇ ਆਖਿਆ ਆਖਿਆ ਇਹ ਧੁਨ ਦੇ ਅਨੁਸਾਰ ਤੁਸੀਂ ਇਸ ਸ਼ਬਦ ਨੂੰ ਪੜ੍ਹਨਾ। ਇਸੇ ਤਰ੍ਹਾਂ ਛੰਤ ਜਿਹੜਾ ਹੈ ਇਹਨੂੰ ਵੀ ਇੱਕ ਪੜ੍ਹਨ ਦਾ ਤਰੀਕਾ, ਪੜ੍ਹਨ ਦਾ ਢੰਗ ਹੁੰਦਾ, ਸਿਰਫ ਇੱਕ ਉਹ ਲੈ ਤਾਲ ਦੇ ਨਾਲ ਸੰਬੰਧ ਹੈ। ਸੋ ਇਹ ਸਿਰਲੇਖ ਹੈ ਛੰਤ। ਆਮ ਸ਼ਬਦ ਜਦੋਂ ਤੁਸੀਂ ਪੜ੍ਹਦੇ ਹੋ ਉਹਦੇ ਵਿੱਚ ਰਹਾਉ ਦਾ ਬੰਦ ਹੁੰਦਾ। ਜਿਸ ਸ਼ਬਦ ਦੇ ਵਿੱਚ ਰਹਾਉ ਬੰਦ ਹੁੰਦਾ ਉਹਦਾ ਭਾਵ ਹੁੰਦਾ ਕਿ ਇਹਦਾ ਮੁੱਖ ਭਾਵ ਇਸ ਬੰਦ ਦੇ ਵਿੱਚ ਹੈ। ਲੇਕਿਨ ਇਹ ਛੰਤ ਜਿਹੜੇ ਨੇ ਇਹ ਇਸੇ ਤਰ੍ਹਾਂ ਤਰਤੀਬਵਾਰ ਲੜੀਬੱਧ ਚੱਲਦੇ ਨੇ, ਇਹਦੇ ਵਿੱਚ ਰਹਾਉ ਦਾ ਬੰਦ ਨਹੀਂ ਹੁੰਦਾ। ਇਹ ਪਹਿਲੀ ਪੰਕਤੀ ਤੋਂ ਲੈ ਕੇ ਅਖੀਰਲੀ ਪੰਕਤੀ ਤੱਕ ਇੱਕੇ ਭਾਵ ਦੇ ਵਿੱਚ ਹੀ ਸਾਰਾ ਉਚਾਰਨ ਕੀਤਾ ਹੁੰਦਾ। ਕਿਉਂਕਿ ਸ਼ਬਦ ਨੂੰ ਜਦੋਂ ਸਮਝਣਾ ਹੈ ਨਾ, ਜਦੋਂ ਵੀ ਸ਼ਬਦ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਉਹਦੇ ਅੰਤਰੀਵ ਭਾਵ ਨੂੰ ਸਮਝਣਾ ਹੈ, ਤੇ ਸਾਨੂੰ ਉਹਦੀ ਬਣਤਰ ਨੂੰ ਬੜੇ ਧਿਆਨ ਨਾਲ ਵੇਖਣਾ ਪਏਗਾ। ਕਿਉਂਕਿ ਗੁਰਬਾਣੀ ਦੇ ਅੰਦਰ ਹੀ ਗੁਰੂ ਅਮਰਦਾਸ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ ਹੈ, ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਨਾ। ਕਿ ਸਿਰਫ ਅਸੀਂ ਗੁਰਬਾਣੀ ਦਾ ਪਾਠ ਕਰ ਲਿਆ, ਇਹ ਪਹਿਲਾ ਸਟੈਪ ਹੈ, ਇਹ ਪਹਿਲਾ ਕਦਮ ਹੈ। ਇਸ ਤੋਂ ਅਗਲਾ ਕਦਮ ਹੈ ਗੁਰਬਾਣੀ ਨੂੰ ਵਿਚਾਰਨਾ, ਗੁਰਬਾਣੀ ਨੂੰ ਸਮਝਣਾ। ਅਸੀਂ ਕਹੀਏ ਵੀ ਸਿਰਫ ਪੜ੍ਹ ਕੇ, ਸਿਰਫ ਪਾਠ ਕਰਕੇ ਸਾਡੇ ਅੰਦਰ ਬਦਲਾਵ ਆ ਜਾਏ, ਵਿਕਾਰਾਂ ਤੇ ਕਾਬੂ ਆ ਜਾਏ, ਨਹੀਂ, ਇਹਨੂੰ ਵਿਚਾਰਨਾ ਪਏਗਾ, ਇਹਨੂੰ ਸਮਝਣਾ ਪਏਗਾ। ਔਰ ਗੁਰੂ ਪਾਤਸ਼ਾਹ ਨੇ ਆਖਿਆ ਸੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨਿਆ ਹੈ, ਭਾਈ ਇਹ ਗਾਵਿਆ ਹੋਇਆ ਸੁਣਿਆ ਹੋਇਆ ਉਹਨਾਂ ਦਾ ਹੀ ਪ੍ਰਵਾਨ ਹੈ। ਜਪਜੀ ਸਾਹਿਬ ਦੇ ਅੰਦਰ ਚਾਰ ਪੌੜੀਆਂ ਸੁਣਿਆ ਵਧੀਆਂ ਹਨ ਔਰ ਸੁਣਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਚਾਰ ਪੌੜੀਆਂ ਅੱਗੇ ਮੰਨਣ ਦੇ ਉੱਤੇ ਉਚਾਰਨ ਕੀਤੀਆਂ ਨੇ ਔਰ ਆਖਿਆ, ਮੰਨੇ ਕੀ ਗਤ ਕਹੀ ਨਾ ਜਾਏ। ਭਾਈ ਮੰਨਣ, ਜਿਹੜਾ ਇਨਸਾਨ ਸੁਣ ਕੇ ਮੰਨ ਲੈਂਦਾ ਔਰ ਹਿਰਦੇ 'ਚ ਵਸਾ ਲੈਂਦਾ, ਗਾਵਿਆ ਸੁਣਿਆ, ਕਹਿੰਦੇ ਗਾਵਿਆ ਤੇ ਸੁਣਿਆ ਹੋਇਆ ਉਸੇ ਇਨਸਾਨ ਦਾ ਪ੍ਰਵਾਨ ਹੈ ਜਿਹਨੇ ਹਿਰਦੇ ਦੇ ਵਿੱਚ ਵਸਾ ਲਿਆ। ਗਾਵੀਐ ਸੁਣੀਐ ਮਨ ਰਖੀਐ ਭਾਉ, ਮਨ ਦੇ ਵਿੱਚ ਉਸ ਪ੍ਰਮਾਤਮਾ ਪ੍ਰਭੂ ਦੇ ਗੁਣਾਂ ਨੂੰ ਵਸਾਉਣਾ ਹੈ, ਗੁਰੂ ਦੇ ਉਪਦੇਸ਼ਾਂ ਦੇ ਨਾਲ ਪਿਆਰ ਪਾਉਣਾ ਹੈ, ਭਾਵ ਕਿ ਉਹਨਾਂ ਨੂੰ ਜੀਵਨ ਦੇ ਵਿੱਚ ਧਾਰਨ ਕਰਨਾ ਹੈ। ਸੋ ਅੱਜ ਦੇ ਇਸ ਸ਼ਬਦ ਦੇ ਪਹਿਲੀਆਂ ਪੰਕਤੀਆਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਬੇਨਤੀ ਰੂਪ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ। ਗੁਰੂ ਅਰਜਨ ਪਾਤਸ਼ਾਹ ਜੀ, ਇੱਕ ਗੱਲ ਵਿਚਾਰ ਤੋਂ ਪਹਿਲਾਂ ਆਪਾਂ ਧਿਆਨ ਦੇ ਵਿੱਚ ਰੱਖ ਲਈਏ। ਗੁਰੂ ਪਾਤਸ਼ਾਹ ਜੀ ਦੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਤਕਰੀਬਨ ਬਾਣੀ ਜਿਹੜੀ ਹੈ ਉਹ ਉੱਤਮ ਪੁਰਖ ਦੇ ਰੂਪ ਵਿੱਚ ਹੈ, ਭਾਵ ਕਿ ਆਪਣੇ ਤੇ ਟੁਕਾ ਕੇ। ਅਸੀਂ ਆਮ ਲੋਕ ਜਦੋਂ ਗੱਲ ਕਰਦੇ ਹਾਂ, ਦੂਜੇ ਤੇ ਉਂਗਲੀ ਰੱਖ ਕੇ ਗੱਲ ਕਰਦੇ ਹਾਂ, ਤੂੰ ਆ ਆਖਿਆ ਮੈਨੂੰ, ਤੂੰ ਆ ਕਰਦਾ, ਤੂੰ ਇਹ ਕਰਦਾ, ਤੇਰੀ ਆ ਆਦਤ, ਤੇਰਾ ਆ ਸੁਭਾਅ, ਅਸੀਂ ਦੂਜੇ ਵੱਲ ਉਂਗਲ ਕਰਕੇ ਗੱਲ ਕਰਦੇ ਹਾਂ। ਪਰ ਜਦੋਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਕਹਿੰਦੇ ਹਮ ਅਗਿਆਨ, ਤੇ ਭਾਵ ਕਿ ਮੈਂ ਅਗਿਆਨੀ ਹਾਂ, ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਅਸੀਂ ਅੰਨੇ ਹਾਂ, ਆਤਮਿਕ ਸੂਝ-ਬੂਝ ਨਹੀਂ ਸਾਨੂੰ। ਭੱਟਾਂ ਦੀ ਬਾਣੀ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਭਾਵ ਕਿ ਆਪਣੇ ਆਪ ਨੂੰ ਵਿੱਚ ਰੱਖ ਕੇ ਗੁਰੂ ਪਾਤਸ਼ਾਹ ਜੀ ਨੇ ਉਚਾਰਨ ਕੀਤਾ। ਇਸੇ ਤਰ੍ਹਾਂ ਗੁਰੂ ਅਰਜਨ ਪਾਤਸ਼ਾਹ ਜੀ ਅੱਜ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸਾਨੂੰ ਅਰਦਾਸ ਕਰਨ ਦਾ ਢੰਗ ਦੱਸ ਰਹੇ ਨੇ। ਅਰਦਾਸ ਅਸੀਂ ਵੀ ਕਰਦੇ ਹਾਂ ਸਵੇਰੇ ਸ਼ਾਮ, ਔਰ ਜਿਸ ਵਕਤ ਵੀ ਗੁਰੂ ਘਰ ਵਿੱਚ ਆਉਂਦੇ ਹਾਂ, ਅਸੀਂ ਕਹਿੰਦੇ ਹਾਂ ਭਾਈ ਸਾਹਿਬ ਜੀ ਆਹ ਅਰਦਾਸ ਕਰਦੇ ਹੋ, ਸਾਡਾ ਆਹ ਕਾਰਜ ਸੰਪੂਰਨ ਹੋ ਜੇ।
ਗੁਰੂ ਸਾਹਿਬ ਕਿਸ ਤਰ੍ਹਾਂ ਅਰਦਾਸ ਕਰਦੇ ਨੇ, ਗੁਰੂ ਸਾਹਿਬ ਦੀ ਅਰਦਾਸ ਕੀ ਹੁੰਦੀ ਹੈ। ਅਰਦਾਸ ਤੋਂ ਪਹਿਲਾਂ ਜਿਹੜਾ ਗੁਰੂ ਅਰਜਨ ਸਾਹਿਬ ਜੀ ਦਾ ਅਸੀਂ ਚੌਥੀ ਅਸ਼ਟਪਦੀ ਸੁਖਮਨੀ ਸਾਹਿਬ ਦੇ ਵਿੱਚੋਂ ਜੋ ਪਦਾ ਪੜ੍ਹਦੇ ਆ ਨਾ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਇਹ ਗੁਰੂ ਸਾਹਿਬ ਦੀ ਅਰਦਾਸ ਹੈ, ਇਹ ਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਮੇਰੀ ਕੀ ਹਸਤੀ ਹੈ, ਮੇਰੀ ਤੇਰੇ ਅੱਗੇ ਕੀ ਔਕਾਤ ਹੈ? ਜੋ ਕੁਛ ਮੇਰੇ ਕੋਲ ਅੱਜ ਹੈ ਸੱਚੇ ਪਾਤਸ਼ਾਹ, ਇਹ ਤੇਰਾ ਹੀ ਹੈ, ਇਹ ਤੇਰਾ ਹੀ ਮਾਣ ਬਖਸ਼ਿਆ ਹੋਇਆ, ਤੇਰੀ ਵਡਿਆਈ ਹੈ। ਸੋ ਗੁਰੂ ਸਾਹਿਬ ਜੀ ਅੱਜ ਵੀ ਇਸ ਛੰਦ ਦੇ ਅੰਦਰ ਬਚਨ ਕਰਦੇ ਹਨ। ਸੁਨੋ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਗੁਰੂ ਅਰਜਨ ਪਾਤਸ਼ਾਹ ਬਚਨ ਕਰਦੇ ਮਹਾਰਾਜ ਕਹਿੰਦੇ, ਸੁਣੋ ਬੇਨੰਤੀਆ ਸੁਆਮੀ ਮੇਰੇ RAM।